ਸੀ ਜਾਪਾਨ ਦਾ, ਉਸ ਨੂੰ ਪੰਜਾਬੀ ਦੇ ਵਿੱਚ ਪ੍ਰਚਲਿਤ ਕਰਨ ਦੇ ਵਿੱਚ ਇਹਨਾਂ ਦਾ ਕਾਫੀ ਯੋਗਦਾਨ ਹੈ। ਸਵਰਨਜੀਤ ਸਵੀ ਜੀ।
ਪੰਜਾਬੀ ਸਾਹਿਤ ਦੀ ਕਰੀਮ ਬੈਠੀ ਹੈ ਸਟੇਜ ਤੇ ਮੇਰੇ ਸਾਹਮਣੇ। ਇਹ ਉਹ ਕਮਿਊਨਿਟੀ ਹੈ ਜਿਨ੍ਹਾਂ ਦੇ ਸਿਰ ਤੇ ਬਹੁਤ ਜ਼ਿੰਮੇਵਾਰੀਆਂ ਨੇ ਤੇ ਜਿਨ੍ਹਾਂ ਤੇ ਬਹੁਤ ਕੁਝ ਨਿਰਭਰ ਕਰਦਾ ਕਿ ਅਸੀਂ ਅਗਲੇ ਦੋ ਚਾਰ ਜਿਹੜੇ ਸਟੈਪ ਸਾਡੇ ਫਾਰਵਰਡ ਕਰਨੇ ਨੇ। ਉਹਨਾਂ ਦੇ ਵਿੱਚ ਮੈਨੂੰ ਇਹ ਬਹੁਤ ਖੁਸ਼ੀ ਹੈ ਕਿ ਜਸਵੰਤ ਜ਼ਫਰ ਉਹਨਾਂ ਨੂੰ ਇਹ ਬਹੁਤ ਵੱਡਾ ਮਹਿਕਮਾ ਇਹਨਾਂ ਦੇ ਹੱਥ ਆਇਆ, ਜਿਹਦੇ ਵਿੱਚ ਇੱਕ ਬਹੁਤ ਵੱਡੀ ਕੋਆਰਡੀਨੇਸ਼ਨ ਜਿਹੜੀ ਹੈ ਰਾਈਟਰਸ ਦੇ ਵਿੱਚ ਭਾਸ਼ਾ ਦੇ, ਤੇ ਹੋਰ ਬਹੁਤ ਸਾਰੇ ਖੇਤਰ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਕੰਮ ਕਰਨਾ। ਤੇ ਸਾਡੇ 'ਚ ਇੱਕ ਜਿਹੜੀ ਅਗਲੀ ਕੜੀ ਜੁੜਨੀ ਹੈ, ਉਹ ਇਹ ਹੈ ਕਿ ਆਰਟਸ ਕੌਂਸਲ ਨੇ ਭਾਸ਼ਾ ਵਿਭਾਗ ਤੋਂ ਬਹੁਤ ਕੰਮ ਲੈਣਾ। ਤੇ ਇਹਦੇ ਲਈ ਜ਼ਫਰ ਸਾਹਿਬ ਨੂੰ ਵੀ ਤਿਆਰ ਬਰ ਤਿਆਰ ਰਹਿਣਾ ਚਾਹੀਦਾ, ਤੁਹਾਨੂੰ ਸਾਰਿਆਂ ਨੂੰ, ਕਿ ਸਾਡੇ ਕੋਲੇ ਜਿਹੜਾ ਇਸ ਵੇਲੇ ਸਭ ਤੋਂ ਵੱਡਾ ਕ੍ਰਾਈਸਿਸ ਹੈ ਜਿਹਨੂੰ ਅਸੀਂ ਮੈਨੇਜ ਕਰਨਾ, ਉਹ ਹੈਗਾ ਜੈਮਨਾਈ ਪ੍ਰੋ ਤੇ ਪੰਜਾਬੀ ਦੀ ਹਾਜ਼ਰੀ। ਨਹੀਂ ਤਾਂ ਜਿਵੇਂ ਮੈਂ ਕੁਝ ਆਪਣੀਆਂ ਕਵਿਤਾਵਾਂ 'ਚ ਕਿਹਾ ਕਿ ਜਿਹੜਾ ਗੂਗਲ ਆ, ਉਹ ਪੰਜਾਬੀ ਲਈ ਬੋਲਾ ਹੋ ਜਾਏਗਾ। ਉਹ ਪੰਜਾਬੀ 'ਚ ਤੁਹਾਡੇ ਕਿਸੇ ਸਵਾਲ ਦਾ ਜਵਾਬ ਦੇਣ ਤੋਂ ਕੰਨ ਬੰਦ ਕਰ ਦੇਗਾ। ਤੇ ਇਹਤੋਂ ਵੱਡੀ ਚਪੇੜ ਪੰਜਾਬੀਅਤ ਦੇ ਉੱਪਰ ਨਹੀਂ ਵੱਜ ਸਕਦੀ। ਤੇ ਇਹ ਵੀ ਨਾਲ ਆ ਕਿ ਇਹ ਕਿਉਂ ਹੋਇਆ ਕਿ ਹਿੰਦੁਸਤਾਨ ਦੀਆਂ ਨੌ ਭਾਸ਼ਾਵਾਂ ਦੇ ਵਿੱਚੋਂ ਹਿੰਦੀ, ਬੰਗਲਾ ਤੋਂ ਬਾਅਦ ਪੰਜਾਬੀ ਆਉਂਦੀ ਹੈ, ਪਰ ਪੰਜਾਬੀ ਉੱਥੇ ਹਾਜ਼ਰ ਨਹੀਂ ਹੈ। ਪਰ ਇੰਨੀਆਂ ਛੋਟੀਆਂ ਭਾਸ਼ਾਵਾਂ ਜਿਹੜੀਆਂ 1 ਕਰੋੜ ਤੋਂ ਵੀ ਥੱਲੇ ਦੇ ਲੋਕ ਬੋਲਦੇ ਨੇ, ਉਹ ਜੈਮਨਾਈ ਦੇ ਉੱਪਰ ਹਾਜ਼ਰ ਨੇ। ਤੇ ਜਦੋਂ ਪਿਛਲੇ ਦਿਨ ਮੈਨੂੰ ਸਾਹਿਤ ਅਕੈਡਮੀ ਦਾ ਅਵਾਰਡ ਮਿਲਿਆ, ਤਾਂ ਉੱਥੇ ਸਾਰੀਆਂ ਭਾਸ਼ਾਵਾਂ ਦੇ ਲੋਕ, ਰਾਈਟਰਸ ਇਕੱਠੇ ਹੋਏ। ਅਸੀਂ ਉਹਨਾਂ ਭਾਸ਼ਾਵਾਂ ਦੇ ਬੰਦਿਆਂ ਨੂੰ, ਜਿਹੜੇ ਇੰਟੈਲੈਕਚੁਅਲਸ ਆਏ ਹੋਏ ਸੀ, ਉਹਨਾਂ ਨਾਲ ਇਹ ਗੱਲ ਕੀਤੀ ਕਿ ਤੁਸੀਂ ਇਹ ਕਿਵੇਂ ਪੋਸੀਬਲ ਕੀਤਾ, ਵੀ ਜਦ ਕਿ ਅਸੀਂ ਬਹੁਤ ਨਮੋਸ਼ੀ ਭੁਗਤ ਰਹੇ ਹਾਂ ਇਸ ਗੱਲ ਦੇ ਵਿੱਚ, ਪੰਜਾਬੀ ਹਾਜ਼ਰ ਨਹੀਂ। ਤੇ ਉਹਨਾਂ ਨੇ ਜਿਹੜਾ ਜਵਾਬ ਦਿੱਤਾ, ਉਹ ਅਗੇਨ ਸਾਡੇ ਪੰਜਾਬੀ ਲੋਕਾਂ ਦੇ ਬਿਹੇਵੀਅਰ ਦੇ ਉੱਪਰ ਇੱਕ ਕੁਐਸਚਨ ਸੀਗਾ। ਉਹਨਾਂ ਨੇ ਕਿਹਾ ਕਿ ਜਦੋਂ ਤੋਂ ਯੂਨੀਕੋਡ ਸਿਸਟਮ ਸ਼ੁਰੂ ਹੋਇਆ, ਜਾਂ ਕਹੋ ਵੀ ਜਦੋਂ ਸਾਡੇ ਹੱਥ ਸਮਾਰਟਫੋਨ ਆਇਆ, ਸਾਡੇ ਸਾਰੇ ਰਾਈਟਰਸ, ਸਾਰੇ ਇੰਟੈਲੈਕਚੁਅਲਸ, ਸਾਰੇ ਪਬਲਿਸ਼ਰਸ, ਸਾਰੇ ਡਿਪਾਰਟਮੈਂਟਸ, ਉਹ ਆਪਣਾ ਹਰ ਕੰਮ ਯੂਨੀਕੋਡ ਫੌਂਟ 'ਚ ਕਰਦੇ ਆ।
ਔਰ ਉਹ ਜਦੋਂ ਤੁਸੀਂ ਸਹਿਜ ਤਰੀਕੇ ਨਾਲ ਕੰਮ ਕਰ ਰਹੇ ਹੋ ਤਾਂ ਉਹ ਕਲੀਨ ਡਾਟਾ ਵੀ ਬਣਦਾ, ਉਹਦੀਆਂ ਕਰੈਕਸ਼ਨਸ ਵੀ ਕਰਨ ਦੇ ਕੋਲੇ ਸਾਡੇ ਕੋਲ ਕਾਫੀ ਸਮਾਂ ਹੁੰਦਾ ਕਰੈਕਸ਼ਨਸ ਕਰਨ ਵਾਸਤੇ, ਤੇ ਐਨੋਟੇਸ਼ਨ ਵੀ ਹੋ ਸਕਦੀ ਹੈ। ਤੇ ਉਹਨਾਂ ਨੇ ਮਤਲਬ 2004-5 ਤੋਂ ਲੈ ਕੇ ਇਹ ਕੰਮ ਇੰਨਾ ਸਹਿਜ ਰੂਪ 'ਚ ਕੀਤਾ ਕਿ ਉਹਨਾਂ ਨੂੰ ਕੋਈ ਕ੍ਰਾਈਸਿਸ ਨਹੀਂ ਆਇਆ, ਉਹ ਆਟੋਮੇਸ਼ਨ 'ਚ ਹੀ ਉਹ ਉੱਥੇ ਹਾਜ਼ਰ ਸੀਗੇ। ਔਨ the other hand, ਪੰਜਾਬੀਆਂ ਨੇ ਕੀ ਕੀਤਾ? ਸਾਡੀ ਪਤਾ ਨਹੀਂ ਉਹ ਜਿਹੜੀ ਹਉਮੈ ਆ ਕਿਸ ਤਰ੍ਹਾਂ ਦੀ ਆ, ਜਿਹੜੀ ਅਸੀਂ ਬਹੁਤ ਸਾਰੇ ਥਾਵਾਂ ਤੇ ਸ਼ੋਅ ਕਰਦੇ ਹਾਂ, ਦਿਖਾਵਾ ਬਹੁਤ ਕਰਦੇ ਹਾਂ। ਉਹਦੇ 'ਚ ਇੱਕ ਪ੍ਰੋਬਲਮ ਸਾਡੀ ਫੌਂਟਸ ਤੇ ਬੁੱਕਸ ਦੀ ਟਾਈਪਿੰਗ ਦੋਨਾਂ ਨਾਲ ਵੀ ਜੁੜੀ ਹੋਈ ਹੈ। ਜਿਸ ਨੇ ਅੱਜ ਤੋਂ 25 ਸਾਲ ਪਹਿਲਾਂ ਸਤਲੁਜ ਫੌਂਟ ਸਿੱਖ ਲਿਆ, ਉਹ ਸਤਲੁਜ ਫੌਂਟ ਦਾ ਗੁਲਾਮ ਹੋ ਗਿਆ। ਮਤਲਬ ਇੱਕ ਹਿਊਮਨ ਮਾਈਂਡ ਇੱਕ ਫੌਂਟ ਦਾ ਗੁਲਾਮ ਹੋ ਗਿਆ ਤੇ ਉਹਨੇ ਰੈਮਿੰਗਟਨ ਕੀਬੋਰਡ ਸਿੱਖ ਲਿਆ। ਉਹ ਇੰਨੀ ਜੁਰਅਤ ਨਹੀਂ ਕਰ ਸਕਦਾ ਕਿ ਮੈਂ ਇੱਕ ਮਹੀਨੇ ਦੀ ਐਫਰਟ ਨਾਲ ਰੈਮਿੰਗਟਨ ਤੋਂ ਯੂਨੀਕੋਡ ਨੂੰ ਸਿੱਖਣ ਦੀ ਕੋਸ਼ਿਸ਼ ਕਰਾਂ ਕਿ ਇੱਕ ਮਹੀਨੇ 'ਚ ਮੇਰਾ ਕਿੰਨਾ ਕੁ ਨੁਕਸਾਨ ਹੋ ਜਾਏਗਾ। ਵੀ ਜੇ ਮੈਂ ਘੰਟੇ ਦੇ 100 ਸੈਂਟੈਂਸ ਟਾਈਪ ਕਰ ਲੈਂਦਾ ਤੇ ਇਸ ਇੱਕ ਮਹੀਨੇ ਦੀ ਪ੍ਰੋਬੇਸ਼ਨ ਦੇ ਦੌਰਾਨ ਮੈਂ 10 ਸੈਂਟੈਂਸ ਕਰ ਲੂੰ, 15 ਕਰ ਲੂੰ, ਇੰਨਾ ਹੀ ਫਰਕ ਪੈ ਜਾਣਾ। ਪਰ ਅਸੀਂ ਆਪਣੀ ਉਹ ਹਉਮੈ ਤਿਆਗਣ ਲਈ ਤਿਆਰ ਨਹੀਂ। ਸਾਡੇ ਕੋਲੇ ਹਰ ਰਾਈਟਰ ਦਾ ਆਪੋ ਆਪਣਾ ਫੌਂਟ ਹੈ। ਉਸ ਤੋਂ ਬਾਅਦ ਅਸੀਂ ਜਿੰਨੀਆਂ ਸਾਡੀਆਂ ਪਬਲੀਕੇਸ਼ਨਜ਼ ਨੇ, ਸੌਰੀ ਟੂ ਸੇ, ਇਨਕਲੂਡਿੰਗ ਭਾਸ਼ਾ ਵਿਭਾਗ, ਅਸੀਂ ਆਪਣਾ ਡਾਟਾ PDF ਬਣਾ ਬਣਾ ਨੈਟ ਤੇ ਪਾਉਂਦੇ। ਇਸ ਤੋਂ ਵੱਡੀ ਕੋਈ ਬਲੰਡਰ ਨਹੀਂ। ਉਹਦੇ ਸਾਡੇ ਇੰਟਰਸਟ ਹੋ ਸਕਦੇ ਨੇ। ਪਬਲਿਸ਼ਰ ਨੂੰ ਪ੍ਰਾਈਵੇਟ ਸੈਕਟਰ 'ਚ ਲੱਗਦਾ ਕਿ ਸਾਡਾ ਕਾਪੀਰਾਈਟ ਮਾਰਿਆ ਜਾਊਗਾ, ਬੁੱਕ ਚਲੀ ਜਾਊਗਾ। ਲੋਟ ਆਫ ਵੇਜ਼, ਬਹੁਤ ਤਰੀਕੇ ਨੇ ਸਾਡੇ ਕੋਲ ਕੰਮ ਕਰਨ ਦੇ। ਸੋ ਸਾਨੂੰ ਇਸ ਇੰਨੀ ਭਰਵੀਂ ਹਾਜ਼ਰੀ 'ਚ ਸਾਰੇ ਰਾਈਟਰਾਂ ਨੂੰ ਤੇ ਸਾਡੇ ਇੱਥੇ ਹਾਜ਼ਰ ਤੋਂ ਬਿਨਾਂ ਵੀ ਜਿਹੜਾ ਸਾਡਾ ਆਲੇ ਦੁਆਲੇ ਔਰਾ ਰਾਈਟਰਸ ਦਾ, ਬਾਕੀ ਲੋਕਾਂ ਦਾ, ਉਹਨਾਂ ਨੂੰ ਸਾਨੂੰ ਅੱਜ ਵੇਲੇ ਇੱਕ ਸਹੁੰ ਚੱਕਣੀ ਚਾਹੀਦੀ ਆ ਕਿ ਅਸੀਂ ਅੱਜ ਤੋਂ ਬਾਅਦ ਜੋ ਵੀ ਲਿਖਣਾ ਉਹ ਯੂਨੀਕੋਡ 'ਚ ਕਰਾਂਗੇ। ਉਸ ਨੂੰ ਕਰੈਕਟ ਕਰਕੇ, ਥੋੜ੍ਹੀ ਜਿਹੀ ਐਫਰਟ ਕਰਕੇ ਅਸੀਂ ਜਿਹੜੀ ਸਾਡੇ ਨੇੜੇ ਤੋਂ ਨੇੜੇ ਦੀ ਰੀਚੇਬਲ ਵੈਬਸਾਈਟ ਆ, ਉੱਥੇ ਅਸੀਂ ਉਹਨੂੰ ਅਪਲੋਡ ਕਰਾਂਗੇ। ਇਹ ਦੋ ਛੋਟੇ ਛੋਟੇ ਕੰਮ ਦੀ ਅੱਜ ਆਪਾਂ ਸਹੁੰ ਖਾ ਲਈਏ ਤਾਂ ਇਹ ਕੰਮ ਅਸੀਂ ਬਹੁਤ ਛੇਤੀ ਕਰ ਸਕਦੇ ਹਾਂ। ਅਸੀਂ ਪੰਜਾਬੀਆਂ ਦੇ ਸਿਰ ਪਈ ਨਮੋਸ਼ੀ ਨੂੰ ਆਉਣ ਵਾਲੇ 4-5 ਮਹੀਨਿਆਂ 'ਚ ਧੋ ਲਾਂਗੇ। ਤੁਹਾਡੀ ਸਾਰਿਆਂ ਦੀ ਲੋੜ। Thank you.